ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਵੀਹ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਜੀਆਂ ਕਾ ਆਹਾਰ ਜੀ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਔਰ ਇਹਦੇ ਵਿੱਚ ਅੱਜ ਅਸੀਂ ਇੱਕ ਬੜੀ ਮਹੱਤਵਪੂਰਨ ਗੱਲ ਸਮਝਾਂਗੇ। ਆਮ ਤੌਰ ਤੇ ਇੱਕ ਪ੍ਰਚਾਰ ਕੀਤਾ ਜਾਂਦਾ ਹੈ ਕਿ ਮਾਸ ਖਾਣ ਨਾਲ ਕਾਮ ਦਾ ਵਿਕਾਰ ਜ਼ਿਆਦਾ ਵੱਧਦਾ ਹੈ। ਇਹਨੂੰ ਇਹਦੇ ਨਾਲ ਜੋੜ ਦਿੱਤਾ ਜਾਂਦਾ ਹੈ ਵੀ ਜਿੰਨਾ ਮਾਸ ਜਿਹੜੇ ਖਾਣ ਵਾਲੇ ਨੇ ਉਹ ਕਾਮ ਦਾ ਵਿਕਾਰ ਜ਼ਿਆਦਾ ਹੁੰਦਾ ਹੈ, ਇਸ ਕਰਕੇ ਉਹ ਜ਼ਿਆਦਾ ਗਲਤ ਕੰਮ ਕਰਦੇ ਨੇ। ਆਪਾਂ ਗੁਰਬਾਣੀ ਰਾਹੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਵਾਕਿਆ ਹੀ ਮਾਸ ਦਾ ਸੰਬੰਧ ਹੈ ਕਾਮ ਨੂੰ ਵਧਾਉਣ ਨਾਲ। ਵੈਸੇ ਤਾਂ ਜਿੰਨੇ ਭੋਜਨ ਨੇ ਉਹਨਾਂ ਦਾ ਤੱਤ ਜਿਹੜਾ ਉਹ ਸਾਡੇ ਸਰੀਰ ਦੇ ਵਿੱਚ ਕਾਮ ਪੈਦਾ ਕਰਦਾ ਹੈ, ਸਾਰੇ ਭੋਜਨਾਂ ਦਾ। ਲੇਕਿਨ ਖਾਸ ਤੌਰ 'ਤੇ ਜਿਸ ਲਈ ਕਿਹਾ ਜਾਂਦਾ ਹੈ ਕਿ ਮਾਸ ਖਾਣ ਨਾਲ ਕਾਮ ਜ਼ਿਆਦਾ ਵੱਧਦਾ ਹੈ, ਉਸ ਗੱਲ ਨੂੰ ਫਿਰ ਸਮਝਣਾ ਜ਼ਰੂਰੀ ਹੋ ਜਾਂਦਾ ਹੈ। ਅੱਜ ਦੇ ਦੋ ਪ੍ਰਮਾਣ ਮੈਂ ਆਪ ਜੀ ਨਾਲ ਸਾਂਝੇ ਕਰਨੇ ਨੇ, ਦੋਨੋਂ ਹੀ ਗੁਰੂ ਅਰਜਨ ਸਾਹਿਬ ਦੇ ਉਚਾਰਨ ਕੀਤੇ ਹੋਏ ਨੇ। ਔਰ ਪਹਿਲੇ ਪ੍ਰਮਾਣ ਦੇ ਵਿੱਚ ਮੇਰੇ ਸਤਿਗੁਰੂ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਹਉਮੈ ਰੋਗ ਮਾਨੁਖ ਕਉ ਦੀਨਾ, ਕਾਮ ਰੋਗ ਮੈਗਲ ਬਸ ਕੀਨਾ। ਅਸਲ ਦੇ ਵਿੱਚ ਤਾਂ ਇਹ ਜਿਹੜਾ ਸ਼ਬਦ ਹੈ ਨਾ, ਇਹ ਗੁਰੂ ਅਰਜਨ ਸਾਹਿਬ ਦਾ ਭੈਰਵ ਰਾਗ ਦੇ ਵਿੱਚ, ਇਹਦੇ ਵਿੱਚ ਬਹੁਤ ਸਾਰੇ ਭਰਮ ਜਿਹੜੇ ਨੇ ਸਤਿਗੁਰੂ ਨੇ ਸਾਡੇ ਦੂਰ ਕੀਤੇ ਨੇ, ਔਰ ਖਾਸ ਤੌਰ ਤੇ ਰੋਗਾਂ ਬਾਰੇ। ਇੱਥੇ ਇੱਕ ਹੋਰ ਵੀ ਗੱਲ ਇਹਦੇ ਨਾਲ ਸੰਬੰਧਿਤ ਨਹੀਂ ਅੱਜ ਦੇ ਵਿਸ਼ੇ ਨਾਲ, ਜਿਹੜਾ ਇੱਕ ਆ ਵੀ ਬੜਾ ਚੱਲਦਾ ਹੈ ਕਿ ਜੀ ਨਾਮ ਜਪਣ ਦੇ ਨਾਲ ਰੋਗ ਠੀਕ ਜਾ ਕੀਤੇ ਜਾ ਸਕਦੇ ਨੇ, ਫਿਰ ਕੋਈ ਸ਼ਬਦ ਚੁਣ ਲਏ ਗਏ, ਇਹ ਸ਼ਬਦ ਜਿਹੜੇ ਨੇ ਇਹਨਾਂ ਨੂੰ ਰਟੋ, ਇਹਦੇ ਨਾਲ ਤੁਹਾਡੀਆਂ ਬਿਮਾਰੀਆਂ ਠੀਕ ਹੋ ਜਾਣਗੀਆਂ। ਬਿਲਕੁਲ ਕੋਈ ਸ਼ੱਕ ਨਹੀਂ, ਲੇਕਿਨ ਕਿਹੜੇ ਰੋਗ ਠੀਕ ਹੁੰਦੇ ਨੇ? ਉਹ ਜਿਹੜੇ ਸਾਡੇ ਵਿਕਾਰਾਂ ਦੇ ਰੋਗ ਨੇ, ਉਹਨਾਂ ਦੀ ਗੱਲ ਕੀਤੀ ਗਈ ਹੈ ਗੁਰਬਾਣੀ ਦੇ ਵਿੱਚ। ਔਰ ਬਹੁਤ ਸਾਰੇ ਸਰੀਰਕ ਰੋਗ ਜਿਹੜੇ ਨੇ ਉਹ ਵਿਕਾਰਾਂ ਦੇ ਰੋਗਾਂ ਦੇ ਵਿੱਚੋਂ ਪੈਦਾ ਹੁੰਦੇ ਨੇ, ਇਸ ਕਰਕੇ ਉਹਨੂੰ ਵੀ ਅਸਰ ਪਹੁੰਚਦਾ। ਲੇਕਿਨ ਅਸਲ ਦੇ ਵਿੱਚ ਜਿਹੜੀ ਗੁਰਬਾਣੀ 'ਚ ਗੱਲ ਕੀਤੀ ਗਈ ਹੈ ਨਾ, ਹੁਣ ਇਹ ਸ਼ਬਦ ਜਿਹੜਾ ਇਹ ਤਾਂ ਹੈ ਹੀ ਇਹਦੇ ਨਾਲ ਸੰਬੰਧਿਤ ਹੈ ਵੀ ਕਿਹੜੇ ਕਿਹੜੇ ਰੋਗ ਕਿਹਨੂੰ ਕਿਹਨੂੰ ਲੱਗੇ ਹੋਏ ਨੇ। ਜਿਹਦੇ ਵਿੱਚ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਹਉਮੈ ਰੋਗ ਮਾਨੁਖ ਕਉ ਦੀਨਾ, ਕਾਮ ਰੋਗ ਮੈਗਲ ਬਸ ਕੀਨਾ। ਫਿਰ ਮੈਂ ਤਾਂ ਇੱਥੇ ਤੱਕ ਆਪਣਾ ਵਿਚਾਰ ਲਈ ਲਿਆ, ਲੇਕਿਨ ਸ਼ਬਦ ਦੇ ਵਿੱਚ ਆਉਂਦਾ, ਦ੍ਰਿਸ਼ਟ ਰੋਗ ਪਚ ਗਏ ਪਤੰਗਾ, ਪਚ ਮੂਏ ਪਤੰਗਾ, ਨਾਦ ਰੋਗ ਖਪ ਗਏ ਕੁਰੰਗਾ। ਔਰ ਸਤਿਗੁਰੂ ਨੇ ਸ਼ਬਦ ਦਾ ਰਹਾਉ ਜਿਹੜਾ ਨਾ, ਉਹ ਰਹਾਉ ਹੀ ਇਹ ਰੱਖਿਆ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਫਿਰ ਮੱਛੀ ਦਾ ਦੱਸਿਆ, ਜਿਹਵਾ ਰੋਗ ਮੀਨ ਗ੍ਰਸਿਆਨੋ, ਬਾਸਨ ਰੋਗ ਭਵਨ ਬਿਨਸਾਨੋ। ਆਹ ਸਾਰਾ ਸ਼ਬਦ ਹੀ ਜਿਹੜਾ ਨਾ ਇਹ ਇਸੇ ਵਿਸ਼ੇ ਨਾਲ ਸੰਬੰਧਿਤ ਹੈ। ਜਿਵੇਂ ਸਤਿਗੁਰੂ ਨੇ ਕਿਹਾ ਤਾਂ ਹਿਰਨ ਨੂੰ ਜਿਹੜਾ ਉਹ ਨਾਦ ਸੁਣਨ ਦਾ ਰੋਗ ਲੱਗਾ ਹੋਇਆ, ਮੱਛੀ ਨੂੰ ਜਿਹੜਾ ਜਿਹਬਾ ਦਾ ਰੋਗ ਹੈ, ਇਸ ਕਰਕੇ ਉਹ ਕੰਡੇ ਦੇ ਉੱਤੇ ਲੱਗੀ ਹੋਏ ਮਾਸ ਜਿਹੜਾ ਉਹ ਵੇਖ ਉਹਦਾ ਰਸ ਲੈਣ ਲਈ ਜਾਂਦੀ ਹੈ ਅਤੇ ਫਸ ਜਾਂਦੀ ਹੈ। ਅਤੇ ਇਸੇ ਤਰ੍ਹਾਂ ਜਿਹੜਾ ਭੌਰੇ ਨੂੰ ਲੱਗਾ ਹੋਇਆ ਦ੍ਰਿਸ਼ਟ ਰੋਗ ਲੱਗਾ ਹੋਇਆ। ਇੱਥੇ ਜਿਹੜੀ ਮੈਂ ਗੱਲ ਅਸਲ ਦੇ ਵਿੱਚ ਜਿਹੜਾ ਪ੍ਰਮਾਣ ਦੀ ਗੱਲ ਜੋ ਮੈਂ ਜਿੱਥੇ ਜਿਹੜੀ ਵਿਚਾਰ ਕਰਨਾ ਚਾਹੁੰਦਾ ਉਹ ਹੈ ਕਿ ਸਤਿਗੁਰੂ ਕਹਿੰਦੇ ਨੇ ਹਉਮੈ ਰੋਗ ਮਾਨੁਖ ਕੋ ਦੀਨਾ, ਮਨੁੱਖ ਨੂੰ ਜਿਹੜਾ ਹਉਮੈ ਦਾ ਰੋਗ ਲੱਗਾ ਹੋਇਆ। ਅਤੇ ਕਾਮ ਰੋਗ ਮੈਗਲ ਬਸ ਕੀਨਾ, ਸਭ ਤੋਂ ਵਧੇਰੇ ਕਾਮ ਦਾ ਰੋਗ ਜਿਹੜਾ ਇਹ ਹਾਥੀ ਨੂੰ ਹੈ। ਮੈਗਲ ਇੰਨਾ ਜ਼ਿਆਦਾ ਭਾਰੀ ਹੈ ਕਿ ਕਾਗਜ਼ ਦੀ ਡੰਮੀ ਹਾਥਣੀ ਬਣਾ ਕੇ ਟੋਏ ਦੇ ਪੁੱਟ ਕੇ ਉਹਦੇ ਵਿੱਚ ਰੱਖ ਦਿੰਦੇ ਨੇ ਅਤੇ ਉਹ ਕਾਮ ਦਾ ਮਾਰਿਆ ਹੋਇਆ ਉੱਥੇ ਛਾਲ ਮਾਰ ਦਿੰਦਾ ਅਤੇ ਹਾਥਣੀ ਦੀ ਵਜ੍ਹਾ ਕਰਕੇ ਅਤੇ ਫੜਿਆ ਜਾਂਦਾ, ਫਿਰ ਸਾਰੀ ਜ਼ਿੰਦਗੀ ਜਿਹੜਾ ਚਾਕਰੀ ਕਰਦਾ। ਰੋਗ ਤਾਂ ਮਾੜਾ, ਕੋਈ ਵੀ ਜਿਹੜਾ ਮਾੜਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਔਰ ਵਿਕਾਰਾਂ ਦੇ ਰੋਗ ਜਿਹੜੇ ਨੇ ਇਹ ਤਾਂ ਬਹੁਤ ਜ਼ਿਆਦਾ ਖਤਰਨਾਕ ਨੇ। ਹੁਣ ਮਨੁੱਖ ਨੂੰ ਜਿਹੜਾ ਸਭ ਤੋਂ ਖਤਰਨਾਕ ਰੋਗ ਲੱਗਾ ਹੋਇਆ ਨਾ, ਉਹ ਤਾਂ ਹੈ ਹਉਮੈ ਦਾ। ਵਿਕਾਰ ਸਾਰੇ ਹੀ ਰੋਗ ਨੇ, ਸਭ ਤੋਂ ਖਤਰਨਾਕ ਹਉਮੈ ਰੋਗ ਮਾਨੁਖ ਕੋ ਦੀਨਾ, ਸਤਿਗੁਰੂ ਨੇ ਬਾਣੀ 'ਚ ਨਿਰਣਾ ਕਰ ਦਿੱਤਾ ਔਰ ਕਹਤਾ ਹਉਮੈ ਦੀਰਘ ਰੋਗ ਹੈ। ਅਤੇ ਕਾਮ ਰੋਗ ਦੀ ਜਿਹੜੀ ਗੱਲ ਹੈ ਉਹ ਹਾਥੀ ਨੂੰ ਸਭ ਤੋਂ ਜ਼ਿਆਦਾ ਲੱਗਾ ਹੋਇਆ, ਔਰ ਹਾਥੀ ਜਿਹੜਾ ਉਹ ਮਾਸ ਬਿਲਕੁਲ ਨਹੀਂ ਖਾਂਦਾ। ਜਿਹੜੀ ਸਾਡੇ ਵਿਸ਼ੇ ਨਾਲ ਸੰਬੰਧਿਤ ਗੱਲ ਹੈ ਨਾ, ਉਹ ਇਹ ਹੈ ਕਿ ਹਾਥੀ ਜਿਹੜਾ ਹੈ ਉਹ ਮਾਸ ਬਿਲਕੁਲ ਨਹੀਂ ਖਾਂਦਾ, ਉਹ ਤਾਂ ਘਾਸ ਫੂਸ ਹੀ ਖਾਂਦਾ। ਇਤਨਾ ਤਾਕਤਵਰ, ਇਤਨਾ ਸਰੀਰ ਦੇ ਵਿੱਚ ਬਲ ਹੈ, ਲੇਕਿਨ ਮਾਸ ਨਹੀਂ ਖਾਂਦਾ। ਔਰ ਕਾਮ ਰੋਗ ਸਭ ਤੋਂ ਜ਼ਿਆਦਾ ਉਹਨੂੰ, ਕਾਮ ਦਾ ਸਭ ਤੋਂ ਜ਼ਿਆਦਾ ਵੇਗ ਉਹਨੂੰ ਹੈ, ਔਰ ਇਸੇ ਕਰਕੇ ਕਾਮ ਦੇ ਬਿਮਾਰੀ ਕਰਕੇ ਹੀ ਉਹ ਫੜਿਆ ਜਾਂਦਾ। ਜਿਹੜੇ ਆਪਾਂ ਵੇਖਦੇ ਹਾਂ ਹਾਥੀ ਫੜੇ ਹੋਏ ਨੇ, ਫੜ ਕੇ ਅਤੇ ਜਿਹੜਾ ਉਹਨਾਂ ਨੂੰ ਸਿਖਾ ਕੇ ਅਤੇ ਉਹਨਾਂ ਨੂੰ ਕੋਲੋਂ ਚਾਕਰੀ ਫਿਰ ਕਰਾਈ ਜਾਂਦੀ ਹੈ। ਅਸਲ ਦੇ ਵਿੱਚ ਦੂਜਾ ਜਿਹੜਾ ਪ੍ਰਮਾਣ ਹੈ ਉਹ ਵੀ ਇਸੇ ਗੱਲ ਨਾਲ ਹੀ ਬਿਲਕੁਲ ਸੰਬੰਧਿਤ ਹੈ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਜਿਉ ਦੀਪ ਪਤਨ ਪਤੰਗ, ਜਿਉ ਚੋਰ ਹਿਰਤ ਨਿਸੰਗ, ਮੈਂ ਗਾਲੈ ਕਾਮੈ ਬੰਧ।
ਪਤੰਗਾ ਜਿਹੜਾ ਉਹ ਦੀਵੇ ਦੀ ਲਾਟ ਵੇਖਦਾ ਔਰ ਇਹ ਸੋਚੇ ਬਗੈਰ ਕਿ ਇਹਦੇ ਨੇੜੇ ਗਿਆ ਮੈਂ ਸੜ ਕੇ ਮਰ ਜਾਣਾ, ਉਹਦੇ ਉੱਤੇ ਜਾ ਕੇ ਡਿੱਗਦੇ ਨੇ ਭੌਰੇ ਤੇ ਸੜ ਕੇ ਮਰ ਜਾਂਦੇ ਨੇ। ਜਿਉਂ ਚੋਰ ਹਿਰਤ ਨਿਸੰਗ, ਕੋਈ ਜਿਹੜਾ ਚੋਰੀ ਦਾ ਸੁਭਾਅ ਜਿਹਦਾ ਨਾ ਹੋਵੇ, ਚੋਰ ਨਾ ਹੋਵੇ, ਕਿਤੇ ਕੋਈ ਚੀਜ਼ ਕਿਸੇ ਦੀ ਚੁੱਕਣੀ ਹੋਵੇ ਨਾ ਤੇ ਕੰਬਣ ਲੱਗ ਪਏਗਾ ਉਹਦੇ ਹੱਥ, ਸੌ ਵਾਰੀ ਅੱਗੇ ਪਿੱਛੇ ਉੱਪਰ ਨੀਚੇ ਵੇਖ ਕੇ ਉਹਦੇ ਬਾਅਦ ਵੀ ਉਹਦਾ ਹੀਆ ਨਹੀਂ ਪਏਗਾ। ਲੇਕਿਨ ਜਿਹੜਾ ਚੋਰੀ ਕਰਨ ਵਾਲਾ ਉਹ ਸਾਰੀ ਸ਼ਰਮ, ਉਹਨੂੰ ਕੋਈ ਸ਼ਰਮ ਹੁੰਦੀ, ਡਰ ਹੁੰਦਾ ਹੀ ਨਹੀਂ, ਨਾ ਡਰ ਤੇ ਨਾ ਸ਼ਰਮ, ਉਹ ਫਟਾਫਟ ਚੀਜ਼ ਚੁੱਕ ਲੈਂਦਾ। ਹਿਰਤ ਨਿਸੰਗ, ਉਹ ਬਗੈਰ ਕਿਸੇ ਝਾਕੇ ਦੇ, ਬਗੈਰ ਕਿਸੇ ਡਰ ਦੇ ਚੋਰੀ ਕਰੀ ਜਾਂਦਾ ਹੈ। ਸਤਿਗੁਰੂ ਇਹਦੇ ਨਾਲ ਹੀ ਤੀਜਾ ਪ੍ਰਮਾਣ ਫਿਰ ਦਿੰਦੇ ਨੇ, ਮੈਗ ਮੈਗਲੇ ਕਾਮੈ ਬੰਧ। ਹਾਥੀ ਜਿਹੜਾ ਉਹਨੂੰ ਕਾਮ ਦਾ ਰੋਗ ਲੱਗਾ ਹੋਇਆ, ਕਾਮ ਵਾਸਨਾ ਦਾ ਮਾਰਿਆ ਹੋਇਆ ਜਿਹੜਾ ਉਹ ਫਸ ਜਾਂਦਾ ਹੈ। ਹਾਥੀ ਦੇ ਨਾਲ ਕਾਮ ਨੂੰ ਜੋੜਿਆ ਜਾਂਦਾ ਸਭ ਤੋਂ ਜ਼ਿਆਦਾ, ਔਰ ਹਾਥੀ ਜਿਹੜਾ ਇਹ ਘਾਸ ਫੂਸ ਖਾਣ ਵਾਲਾ ਜਾਨਵਰ ਹੈ, ਮਾਸ ਬਿਲਕੁਲ ਨਹੀਂ ਖਾਂਦਾ। ਕੁਝ ਚੀਜ਼ਾਂ ਜਿਹੜੀਆਂ ਨੇ ਕਿਸੇ ਚੀਜ਼ ਨੂੰ ਬਦਨਾਮ ਕਰਨ ਲਈ ਪ੍ਰਚਲਿਤ ਕਰ ਦਿੱਤੀਆਂ ਜਾਂਦੀਆਂ ਨੇ। ਆਪੀ ਆਪਾਂ ਤਕਰੀਬਨ ਵਿਸ਼ੇ ਦੇ ਆਖਰੀ ਪੜਾਅ 'ਤੇ ਪਹੁੰਚ ਗਏ ਹਾਂ। ਕੱਲ੍ਹ ਨੂੰ ਆਖਰੀ ਪੜਾਅ ਦੀ ਵਿਚਾਰ ਸ਼ੁਰੂ ਹੋਏਗੀ। ਕੋਸ਼ਿਸ਼ ਕੀਤੀ ਹੈ ਕਿ ਹਰ ਪੱਖ ਨੂੰ ਜਿਹੜਾ ਥੋੜ੍ਹਾ ਥੋੜ੍ਹਾ ਵਿਚਾਰਿਆ ਜਾਏ ਤਾਂ ਕਿ ਆਪਾਂ ਸਮੂਹਿਕ ਤੌਰ 'ਤੇ ਵਿਸ਼ੇ ਨੂੰ ਸਮਝ ਸਕੀਏ। ਮੈਂ ਫਿਰ ਬੇਨਤੀ ਕਰਦਾ, ਮੇਰਾ ਕੋਈ ਇਹ ਮਕਸਦ ਨਹੀਂ ਹੈ ਕਿ ਜਿਹੜੇ ਮਾਸ ਨਹੀਂ ਖਾਂਦੇ ਉਹਨਾਂ ਨੂੰ ਪ੍ਰੇਰਨਾ ਕਿ ਤੁਸੀਂ ਖਾਣ ਲੱਗ ਪਓ ਜੀ, ਅਤੇ ਜਿਹੜੇ ਖਾਂਦੇ ਨੇ ਉਹਨਾਂ ਨੂੰ ਪ੍ਰੇਰਨਾ ਕਿ ਨਾ ਖਾਓ ਜੀ। ਮੈਂ ਤਾਂ ਜੋ ਗੁਰਮਤਿ ਦਾ ਸਿਧਾਂਤ ਹੈ ਉਹ ਆਪ ਜੀ ਤੱਕ ਪਹੁੰਚਾਉਣਾ ਚਾਹੁੰਦਾ, ਤਾਂ ਕਿ ਕੌਮ ਦੇ ਵਿੱਚੋਂ ਵਿਵਾਦ, ਭਰਮਜਾਲ ਔਰ ਝਗੜੇ ਜਿਹੜੇ ਨੇ ਉਹ ਇਸ ਗੱਲ ਦੇ ਖਤਮ ਹੋ ਜਾਣ। ਇੱਕ ਦੂਜੇ ਨਾਲ ਇਸ ਕਰਕੇ ਨਫ਼ਰਤ ਕਰਨੀ ਜਿਹੜੀ ਇਹ ਬੰਦ ਕਰ ਦਈਏ। ਇੱਕ ਦੂਜੇ ਪ੍ਰਤੀ ਜੋ ਸਾਡੇ ਮਨ ਦੇ ਵਿੱਚ ਮੰਦ ਭਾਵਨਾ ਆ ਰਹੀ ਹੈ ਉਹਨੂੰ ਬੰਦ ਕਰ ਦਈਏ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।